ਕੁੜੇ, ਕੀ ਹੋ ਗਿਆ ਅੱਜ? ਉਹ ਬੇਬੇ ਬੋਲੀ ਜਾਂਦੀ ਹੈਗੀ, ਉਹਨੂੰ ਕੀ ਹੋ ਗਿਆ ਅੱਜ? ਕੁੜੇ, ਕਿਵੇਂ ਬੇਬੇ, ਕੀ ਹੋ ਗਿਆ?
ਠੀਕ ਆ ਪੁੱਤ, ਮੈਨੂੰ ਪਾਣੀ ਦੀ ਘੁੱਟ ਦੇ ਜਾ। ਮੈਂ ਤਾਂ ਪਾਣੀ ਕੰਨੀਓਂ ਤਿਹਾਈ ਮਰ ਗਈ, ਪਾਣੀ ਨਹੀਂ ਕੋਈ ਫੜਾਉਂਦੀ। ਚੱਲ ਕੋ ਤੂੰ ਕਿੰਨੇ ਬੋਲ ਮਾਰਤੇ, ਪਾਣੀ ਨਹੀਂ ਫੜਾਇਆ।
ਬੇਬੇ, ਤੈਨੂੰ ਮੈਂ ਪਾਣੀ ਪਿਆ ਕੇ ਗਈ ਆ, ਤੇਰੇ ਕੋਲੋਂ ਉੱਠ ਕੇ ਗਈ ਆਂਗੀ। ਤੂੰ ਐ ਕਾਹਤੋਂ ਕਰਦੀ ਹੁੰਨੀ ਆ? ਆਹ ਵੇਖ, ਡੱਬਾ ਪਾਣੀ ਦਾ ਭਰ ਕੇ ਰੱਖਿਆ ਤੇਰੇ ਕੋਲ।
ਮੈਥੋਂ ਚੱਕਿਆ ਨਹੀਂ ਜਾਂਦਾ ਪੁੱਤ, ਜੇ ਮੈਥੋਂ ਚੱਕਿਆ ਜਾਂਦਾ ਹੋਵੇ ਮੈਂ ਤੈਨੂੰ ਕਿਉਂ ਬੋਲ ਮਾਰਾਂ? ਮੈਨੂੰ ਪਾਣੀ ਫੜਾ ਦੇ ਘੁੱਟ। ਨਹੀਂ ਪੁੱਤ,
ਕੁੜੇ, ਪਾਣੀ ਦੇ ਦੇ ਭੈਣੇ।
ਕੋਈ ਨਹੀਂ ਭੈਣੇ, ਪਾਣੀ ਤਾਂ ਮੈਂ ਇਹਨੂੰ ਦਿੰਨੀ ਹੈਗੀ, ਇਹ ਤਾਂ ਬਸ ਊਂ ਭੜਕੀ ਜਾਂਦੀ।
ਮੇਰੀ ਗੱਲ ਸੁਣ, 2 ਘੰਟੇ ਹੋ ਗਏ ਤਰਲੇ ਪਾਉਂਦੀ ਨੂੰ ਇਹਨੂੰ। ਮੈਂ ਵੀ ਨਾ ਸੁਣ ਕੇ ਆਵਾਜ਼ ਫੇਰ ਆਈ ਆ। ਮੈਂ ਕਿਹਾ ਕੀ ਆ, ਕੋਈ ਘਰੇ ਨਾ ਹੋਵੇ ਤਾਂ ਕਿ ਬੁੜੀ ਇਕੱਲੀ ਬੋਲਦੀ ਹੋਵੇ।
ਨਾ ਨਾ, ਮੈਂ ਘਰੇ ਹੀ ਸੀਗੀ। ਤੇ ਆਹ ਪਾਣੀ ਨਾ ਇਹਨੂੰ ਹੁਣ ਮੈਂ ਪਿਆ ਕੇ ਹਟੀ ਆ। ਆਹ ਕੋਲੇ ਇਹਦੀ ਬਾਟੀ ਪਈ ਆ, ਮੈਨੂੰ ਚਾਹ ਪਿਆ ਕੇ ਹਟੀ ਆ। ਭੈਣੇ, ਢਾਈ ਇਹਨੇ ਰੋਟੀਆਂ ਖਾਧੀਆਂ ਗਾ, ਕੜ੍ਹੀ ਬਣਾਈ ਹੋਈ ਸੀਗੀ।
ਅੱਛਾ।
ਸਾਰਾ ਕੁਝ ਖਾ ਪੀ ਕੇ ਪਈ ਐ, ਤੇ ਇੱਕ ਆਦਤ ਨਹੀਂ ਹਟਦੀ ਬੋਲਣ ਦੀ।
ਐ ਧੁੱਪੇ ਛਾਵੇਂ ਜੇ ਪਈ, ਅੰਦਰ ਕਿਉਂ ਨਹੀਂ ਪਾਈ?
ਇਹ ਆਂਹਦੀ ਮੈਨੂੰ ਘਬਰਾਹਟ ਹੁੰਦਾ।
ਪੱਖੇ ਥੱਲੇ?
ਹੋਰ ਕਹਿੰਦੀ ਮੈਨੂੰ ਤਾਂ ਬਾਹਲਾ ਘਬਰਾਹਟ ਹੁੰਦਾ, ਕਹਿੰਦੀ।
ਪੱਖੇ ਥੱਲੇ ਪੈਂਦੀ ਨਹੀਂ ਬੇਬੇ?
ਨਹੀਂ ਪੁੱਤ, ਮੇਰਾ ਮੰਜਾ ਡਾਹੁੰਦੀ ਨਹੀਂ ਪੱਖੇ ਥੱਲੇ। ਮੈਂ ਤਾਂ ਬਥੇਰਾ ਕਹਿਨੀ ਇਹਨੂੰ ਵੀ ਮੰਜਾ ਡਾਹ ਦੇ ਪੱਖੇ ਥੱਲੇ, ਲਿਜਾਂਦੀ ਨਹੀਂ, ਕਹਿੰਦੀ ਤੂੰ ਖੰਘਦੀ ਐ।
ਨਹੀਂ ਭੈਣੇ, ਮੈਂ ਇਹਦਾ ਕੀ ਕਰਾਂ? ਇਹ ਤਾਂ ਕਿਤੇ ਮੇਰ ਮਿੱਤਰ ਵਾਂਗੂ ਕਹਿ ਦਿੰਦੀ ਆ, ਅੰਦਰ ਕਿਤੇ ਬਾਹਰ, ਕਿਤੇ ਅੰਦਰ ਕਿਤੇ ਬਾਹਰ। ਭੈਣੇ, ਹੁਣ ਕੋਈ ਬੰਦਾ ਘਰੇ ਹੈ ਨਹੀਂ, ਮੈਥੋਂ ਘੜੀਸੀ ਨਹੀਂ ਜਾਂਦੀ।
ਪੁੱਤ, ਮੈਨੂੰ ਤੂੰ ਲੈ ਜਾ ਦੇ ਘਰੇ।
ਇਹ ਕਿੱਥੇ ਲੈ ਜਾਈਏ ਤੈਨੂੰ ਘਰੇ?
ਇਹ ਘਰ ਨਹੀਂ, ਇਹ ਵੀ ਘਰ ਹੀ ਹੈ, ਕੋਈ ਗੱਲ ਨਹੀਂ।